ਹਲਕੇ ਦੇ ਲੋਕਾਂ ਨੂੰ ਵੀ ਸਾਰਿਆਂ ਨੂੰ ਇਹ ਕਹਿੰਦੀ ਕਿ ਪਿੰਡੋਂ ਪਿੰਡ ਤੁਸੀਂ ਰਸਦ ਇਕੱਠੀ ਨਾ ਹੁਣ ਕਰੋ, ਰਸਦ ਉੱਥੇ ਬਹੁਤ ਹੋ ਜਾਣੀ ਆ। ਆਪਾਂ ਪਿੰਡੋਂ ਪਿੰਡ ਇੱਕ ਅਮਾਉਂਟ ਇਕੱਠਾ ਕਰੀਏ, ਤਿਲ ਫੁੱਲ, ਜੇ ਕੋਈ ਦਸ ਰੁਪਏ ਦੇ ਸਕਦਾ ਦਸ ਦੇਵੇ, ਜੇ ਕੋਈ ਸੌ ਦੇ ਸਕਦਾ ਸੌ ਦੇਵੇ, ਜੇ ਕੋਈ ਵੱਧ ਦੇ ਸਕਦਾ, ਅਸੀਂ ਇੱਕ ਅਮਾਉਂਟ ਇਕੱਠੇ ਕਰੀਏ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਲੋਕਾਂ ਦਾ ਵਸੇਬਾ ਕਰਨਾ ਹੈ। ਕਿਸੇ ਦਾ ਘਰ ਢੱਠ ਜਾਣਾ ਆ, ਕਿਸੇ ਦੇ ਡੰਗਰ ਰੁੜ ਗਏ ਆ, ਕਿਸੇ ਦੀਆਂ ਜ਼ਮੀਨਾਂ ਵਾਹੀਯੋਗ ਦੁਬਾਰਾ ਕਰਨੀਆਂ ਆ, ਉਹਨਾਂ ਨੇ ਅਗਲੀ ਫਸਲ ਬੀਜਣ ਤੱਕ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ। ਖਾਦਾਂ ਦੀ ਜ਼ਰੂਰਤ ਪਊਗੀ, ਬੀਜ ਦੀ ਜ਼ਰੂਰਤ ਪਊਗੀ, ਘਰਾਂ ਦੇ ਅੰਦਰ ਵੜਨ ਵਾਸਤੇ ਸਮਾਨ ਦੀ ਜ਼ਰੂਰਤ ਪਊਗੀ। ਉਹਦੇ ਵਾਸਤੇ ਅਸੀਂ ਜਿਹੜਾ ਨਾ ਕੋਈ ਆਪਣਾ ਆਪਣਾ ਕੰਟਰੀਬਿਊਸ਼ਨ ਜ਼ਰੂਰ ਕਰਾਂਗੇ। ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਰਸਦ ਲੈ ਕੇ ਨਾ ਭੱਜੋ, ਰਸਦ ਬਹੁਤ ਹੋ ਜਾਂਦੀ ਹੁੰਦੀ ਹੈ, ਰਸਦ ਸਰਕਾਰ ਵੀ ਦੇ ਰਹੀ ਆ, ਰਸਦ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦੇ ਰਹੀਆਂ। ਆਪਾਂ ਕੋਈ ਪ੍ਰੋਡਕਟਿਵ ਕੰਮ ਕਰਾਂਗੇ। ਅਸੀਂ ਮੈਂ ਆਪਣੇ ਵਲੰਟੀਅਰਸ ਨੂੰ ਵੀ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਜਿਹੜਾ ਹੈਗਾ ਉਹ ਆਪਣੇ ਆਪਣੇ ਪਿੰਡ ਦੇ ਵਿੱਚੋਂ ਕੰਟਰੀਬਿਊਸ਼ਨ ਜਿਹੜੀ ਉਹ ਪੈਸਿਆਂ ਦੇ ਰੂਪ ਦੇ ਵਿੱਚ ਇਕੱਠੀ ਕਰੀਏ, ਜ਼ਿੰਮੇਵਾਰੀ ਦੇ ਨਾਲ ਸਾਰੀਆਂ ਪਾਰਟੀਆਂ ਸਾਂਝੇ ਤੌਰ ਤੇ। ਮੈਂ ਨਹੀਂ ਕਹਿੰਦੀ ਕਿ ਆਮ ਆਦਮੀ ਪਾਰਟੀ ਦੇ ਇਕੱਲੇ ਵਲੰਟੀਅਰ ਲੱਗਣ, ਇਹਨੂੰ ਇਹ ਤੋਂ ਉੱਤੇ ਉੱਠ ਕੇ ਅਸੀਂ ਮਾਨਵਤਾ ਦੀ ਸੇਵਾ ਕਰਨੀ ਆ ਔਰ ਇੱਕ ਚੰਗਾ ਵੱਡਾ ਅਮਾਉਂਟ ਜਿਹੜਾ ਅਸੀਂ ਇਕੱਠਾ ਕਰਾਂਗੇ ਤਾਂ ਕਿ ਕੁਝ ਲੋਕ ਜਾਂ ਅਸੀਂ ਉਹਨੂੰ ਸੀਐਮ ਰਾਹਤ ਫੰਡ ਦੇ ਵਿੱਚ ਪਾਵਾਂਗੇ ਕਿ ਸਿੱਧੀ ਉਹਨਾਂ ਦੇ ਕੋਲ ਰਾਹਤ ਪਹੁੰਚ ਸਕੇ, ਜਾਂ ਜਿੱਦਾਂ ਵੀ ਸੰਗਤ ਦੀ ਜਿਹੜੀ ਮਨਜ਼ੂਰੀ ਹੋਊਗੀ ਉਸ ਹਿਸਾਬ ਦੇ ਨਾਲ ਅਸੀਂ ਉਹ ਰਾਹਤ ਵੀ ਜ਼ਰੂਰ ਪਹੁੰਚਾਵਾਂਗੇ।